ਗੁਰਨੂਰ ਸਿੰਘ, ਘੁੰਗਰਾਲੀ ਦਾੜ੍ਹੀ ਵਾਲਾ ਲੰਮਾ ਜਿਹਾ ਮੁੰਡਾ, ਉਹਨਾਂ ਵੇਲਿਆਂ ਦੀ ਸਭ ਤੋਂ ਵੱਧ ਸੋਹਣੀ ਤੇ ਪੋਚਵੀਂ ਜਿਹੀ ਪੱਗ ਬੰਨ੍ਹਿਆ ਕਰਦਾ ਸੀ। ਰੋਜ਼ ਪੰਦਰਾਂ ਕਿਲੋਮੀਟਰ ਦੂਰ ਬਾਰਡਰ ਲਾਗੇ ਇੱਕ ਪਿੰਡ ਤੋਂ ਪੁਰਾਣੇ ਜਿਹੇ ਸਾਈਕਲ 'ਤੇ ਬਟਾਲੇ ਪੜ੍ਹਨ ਆਇਆ ਕਰਦਾ ਸੀ। ਅੱਖੀਆਂ ਕਈ ਵਾਰ ਮਿਲੀਆਂ, ਪਰ ਗੱਲ ਫਾਈਨਲ ਦੀ ਫੇਅਰਵੈੱਲ ਪਾਰਟੀ ਵਿੱਚ ਹੋਈ। ਬਹਾਨੇ ਜਿਹੇ ਨਾਲ ਕੋਲ ਆ ਆਖਣ ਲੱਗਾ, "ਜੇ ਠੀਕ ਸਮਝੋ ਤਾਂ ਅੱਗੋਂ ਵੀ ਇੱਕ ਦੂਜੇ ਦੀ ਸੁੱਖ-ਸਾਂਦ ਪੁੱਛਦੇ-ਦੱਸਦੇ ਰਿਹਾ ਕਰਾਂਗੇ।" ਨਾਲ ਹੀ ਰੁੱਕੇ ਵਿੱਚ ਲਿਖਿਆ ਕਿੰਨਾ ਕੁਝ ਅਤੇ ਪਿੰਡ ਦਾ ਐਡਰੈੱਸ ਮੈਨੂੰ ਫੜਾ ਦਿੱਤਾ। ਮੇਰੇ ਵੱਡੇ-ਵੱਡੇ ਸੁਫ਼ਨਿਆਂ ਅੱਗੇ ਮਿੱਟੀ-ਘੱਟੇ ਅਤੇ ਗੋਹੇ ਨਾਲ ਲਿੱਬੜੀਆਂ ਉਸ ਦੀਆਂ ਭਵਿੱਖ ਦੀਆਂ ਯੋਜਨਾਵਾਂ ਤੁੱਛ ਜਿਹੀਆਂ ਲੱਗੀਆਂ। ਮੈਂ ਰੁੱਕਾ ਪਾੜਿਆ ਨਾ। ਸ਼ਰਾਰਤ ਸੁੱਝੀ, ਸੋਚਿਆ ਨਾਲ ਦੀਆਂ ਨੂੰ ਵਿਖਾਵਾਂਗੀ ਤਾਂ ਥੋੜ੍ਹਾ ਹਾਸਾ-ਠੱਠਾ ਕਰ ਲੈਣਗੀਆਂ। ਨਾਲ ਦੀਆਂ ਕਿੰਨਾ ਕੁਝ ਲਿਖਿਆ ਦੇਖ ਬੜਾ ਹੱਸੀਆਂ। ਕੁਝ ਨੇ ਟਿੱਚਰ ਵੀ ਕੀਤੀ। ਆਖਿਆ, ਤਾਂ ਕੀ ਹੋਇਆ ਜੇ ਪਿੰਡੋਂ ਆਉਂਦਾ ਏ ਤਾਂ, ਸੂਰਤ ਅਤੇ ਸੀਰਤ ਦਾ ਤੇ ਮਾੜਾ ਨਹੀਂ। ਪਰ ਮੇਰਾ ਦਿਮਾਗ਼ ਸੱਤਵੇਂ ਅਸਮਾਨ 'ਤੇ ਹੋਇਆ ਕਰਦਾ ਸੀ। ਸਿਰ ਜਿਹਾ ਮਾਰ ਮਗਰੋਂ ਪਤਾ ਨਹੀਂ ਮੈਂ ਉਹ ਰੁੱਕਾ ਕਦੋਂ ਤੇ ਕਿੱਥੇ ਪਾੜ ਕੇ ਸੁੱਟ ਦਿੱਤਾ। ਤਾਇਆਂ-ਚਾਚਿਆਂ ਦੀਆਂ ਜ਼ਿਆਦਾਤਰ ਕੁੜੀਆਂ ਬਾਹਰ ਹੀ ਸਨ। ਉਹਨਾਂ ਦਾ ਰਹਿਣ-ਸਹਿਣ ਤੇ ਵਿਚਰਨ ਦਾ ਸਲੀਕਾ ਮੈਨੂੰ ਹਮੇਸ਼ਾ ਆਕਰਸ਼ਿਤ ਕਰਦਾ। ਵਿਆਹ, ਮੰਗਣੇ 'ਤੇ ਅਕਸਰ ਹੀ ਹੁੰਦੀ ਉਹਨਾਂ ਦੀ ਖ਼ਾਸ ਤਰ੍ਹਾਂ ਦੀ ਖਾਤਰਦਾਰੀ ਅਤੇ ਉਹਨਾਂ ਦੇ ਵਾਲਾਂ, ਕੱਪੜਿਆਂ ਵਿੱਚੋਂ ਆਉਂਦੀ ਇੱਕ ਵੱਖਰੀ ਤਰ੍ਹਾਂ ਦੀ ਵਿਚਿੱਤਰ ਜਿਹੀ ਖੁਸ਼ਬੂ ਹਮੇਸ਼ਾ ਹੀ ਰੀਸ ਕਰਨ ਲਈ ਪ੍ਰੇਰਿਤ ਕਰਿਆ ਕਰਦੀ। ਉਹ ਅਕਸਰ ਹੀ ਬਾਹਰ ਦੇ ਸਾਫ਼-ਸੁਥਰੇ ਮਾਹੌਲ, ਰਹਿਣੀ-ਸਹਿਣੀ, ਉੱਚੀਆਂ ਇਮਾਰਤਾਂ, ਦਰਿਆਵਾਂ, ਝੀਲਾਂ, ਗੋਰੇ-ਗੋਰੀਆਂ ਦੀ ਗੱਲ ਕਰਿਆ ਕਰਦੀਆਂ। ਫਿਰ ਸੰਨ ਛਿਆਸੀ ਵਿੱਚ ਆਈ ਲੌਂਗ ਦੇ ਲਿਸ਼ਕਾਰੇ ਨਾਮ ਦੀ punjabi ਫਿਲਮ ਦਾ ਕੈਨੇਡਾ ਤੋਂ ਆਇਆ ਰਾਜ ਬੱਬਰ ਮੈਨੂੰ ਮੇਰਾ ਸੁਫ਼ਨਿਆਂ ਦਾ ਸ਼ਹਿਜ਼ਾਦਾ ਲੱਗਦਾ। ਮਗਰੋਂ ਸਤਾਸੀ-ਅਠਾਸੀ ਵਿੱਚ ਆਈ ਇੱਕ ਹੋਰ punjabi ਫਿਲਮ ਯਾਰੀ ਜੱਟ ਦੀ ਨੇ ਰਹਿੰਦੀ-ਖੂੰਹਦੀ ਕਸਰ ਵੀ ਪੂਰੀ ਕਰ ਦਿੱਤੀ। ਮੈਂ ਬਿਨਾਂ ਦੱਸਿਆਂ ਪੂਰੇ ਪੰਜ ਵਾਰ ਦੇਖੀ। ਸਾਰੀ ਫਿਲਮ ਵਿੱਚ ਇੰਗਲੈਂਡ ਦਾ ਮਾਹੌਲ ਦਿਖਾਇਆ ਗਿਆ ਸੀ। ਮੈਨੂੰ ਸ਼ੀਸ਼ੇ ਸਾਹਮਣੇ ਖਲੋਤੀ ਨੂੰ ਆਪਣੇ ਆਪ ਵਿੱਚ ਪ੍ਰੀਤੀ ਸਪਰੂ ਨਜ਼ਰ ਆਉਂਦੀ। ਮਨ ਵਿੱਚ ਗੰਢ ਬੰਨ੍ਹ ਲਈ ਕਿ ਭਾਵੇਂ ਜੋ ਮਰਜ਼ੀ ਹੋ ਜਾਵੇ, ਜਾਣਾ ਤੇ ਬਾਹਰ ਹੀ ਏ। ਫਿਰ ਮੰਗਣਾ ਬਾਹਰ ਹੋ ਗਿਆ। ਵਿਆਹ, ਜੰਝ, ਮੈਰਿਜ ਪੈਲੇਸ, ਦਾਜ-ਦਹੇਜ, ਕਾਰਾਂ, ਬੱਸਾਂ ਤੇ ਸੱਜਣ-ਫੱਬਣ, ਹੋਰ ਵੀ ਕਿੰਨਾ ਕੁਝ ਬਾਹਲਿਆਂ ਵਾਂਗੂੰ ਕੀਤਾ। ਗਿਆਰਾਂ ਬੰਦਿਆਂ ਦੀ ਬਰਾਤ ਦੇ ਰਿਵਾਜ ਕਰਕੇ ਚੰਡੀਗੜ੍ਹ ਜਾਣਾ ਪਿਆ। ਮੁੜ ਸਾਲ ਕੁ ਦੀ ਉਡੀਕ ਮਗਰੋਂ ਆਖ਼ਿਰ ਉਹ ਦਿਨ ਆਣ ਹੀ ਪਹੁੰਚਿਆ। ਸਤਾਈਆਂ ਘੰਟਿਆਂ ਦੀ ਫਲਾਈਟ ਮਗਰੋਂ ਟੋਰਾਂਟੋ ਉਤਰੀ। ਸੁਫ਼ਨੇ ਸਜਾਉਂਦੀ ਜਹਾਜ਼ੋਂ ਬਾਹਰ ਆਈ। ਚਮਕਾਂ ਮਾਰਦੇ ਏਅਰਪੋਰਟ 'ਤੇ ਬੰਦੇ ਘੱਟ ਤੇ ਮਸ਼ੀਨਾਂ ਜ਼ਿਆਦਾ ਦਿਸੀਆਂ। ਪਹਿਲੀ ਰਾਤ ਜਦੋਂ ਹਰ ਨਵੀਂ ਵਿਆਹੀ ਦੇ ਮਨ ਵਿੱਚ ਢੇਰ ਸਾਰੇ ਵਲਵਲੇ ਹੁੰਦੇ, ਨਾਲ ਦੇ ਨਾਲ ਢੇਰ ਸਾਰੀਆਂ ਗੱਲਾਂ ਕਰਨ ਦੀ ਚਾਹ ਹੁੰਦੀ ਏ। ਜੀਅ ਕਰਦਾ ਏ ਕਿ ਕੋਈ ਹੱਥ ਫੜ ਪੁੱਛੇ ਕਿ ਹੁਣ ਤੱਕ ਦਾ ਤੇਰਾ ਜ਼ਿੰਦਗੀ ਦਾ ਸਫ਼ਰ ਕਿੱਦਾਂ ਰਿਹਾ, ਹੋਰ ਵੀ ਢੇਰ ਸਾਰਾ ਕਿੰਨਾ ਕੁਝ। ਪਰ ਇੰਜ ਦਾ ਕੁਝ ਨਹੀਂ ਹੋਇਆ। ਤੜਕੇ ਤੱਕ ਬੱਸ ਰੌਲੇ-ਰੱਪੇ ਅਤੇ ਸ਼ਰਾਬ ਦੇ ਦੌਰ ਚੱਲਦੇ ਰਹੇ। ਮੁੜ ਕੇ ਨਸ਼ੇ ਦੇ ਲੋਰ ਵਿੱਚ ਝੂਮਦੀ ਹੋਈ ਦਸਾਂ ਮਿੰਟਾਂ ਦੀ ਇੱਕ ਸੁਨਾਮੀ ਜਿਹੀ ਆਈ ਤੇ ਸੰਜੋਏ ਹੋਏ ਸਾਰੇ ਸੁਫ਼ਨੇ ਆਪਣੇ ਨਾਲ ਵਹਾ ਕੇ ਲੈ ਗਈ। ਮਗਰੋਂ ਮਹਿਸੂਸ ਹੋਇਆ ਕਿ ਸਾਰਾ ਟੱਬਰ ਹੀ ਏਦਾਂ ਦਾ ਸੀ। ਹਰ ਗੱਲ ਡਾਲਰਾਂ ਦੀ ਤੱਕੜੀ ਵਿੱਚ ਤੁਲਿਆ ਕਰਦੀ। ਹਮੇਸ਼ਾ ਇਹੋ ਸਲਾਹਾਂ ਕਿ ਵੱਧ ਤੋਂ ਵੱਧ ਡਾਲਰ ਕਿੱਦਾਂ ਬਣਾਉਣੇ ਨੇ। ਕਈ ਵਾਰ ਆਪੋ ਵਿੱਚ ਲੜ ਵੀ ਪਿਆ ਕਰਦੇ। ਭਾਵਨਾਵਾਂ ਅਤੇ ਕਦਰਾਂ-ਕੀਮਤਾਂ ਬਰਫ਼ ਨਾਲੋਂ ਵੀ ਠੰਡੀਆਂ, ਮੁਸ਼ਕ ਮਾਰਦੀ ਫੈਕਟਰੀ ਵਿੱਚ ਭਰ ਗਰਮੀ ਵਿੱਚ ਕੰਮ ਕਰਦੀ ਨੂੰ ਅਕਸਰ punjab ਚੇਤੇ ਆਉਂਦਾ। ਲੱਗਦਾ ਕੁੜਿੱਕੀ ਵਿੱਚ ਫਸ ਕੇ ਰਹਿ ਗਈ ਸਾਂ। ਸੋਫੀਆ ਨਾਮ ਦੀ ਕੁੜੀ ਦਾ ਫ਼ੋਨ ਅਕਸਰ ਆਉਂਦਾ ਰਹਿੰਦਾ। ਇਹ ਕਿੰਨੀ ਦੇਰ ਉਸ ਨਾਲ ਗੱਲੀਂ ਲੱਗਾ ਰਹਿੰਦਾ। ਮੈਨੂੰ ਤਕਲੀਫ਼ ਹੁੰਦੀ। ਕਿਸੇ ਨਾਲ ਦਿਲ ਫਰੋਲਦੀ ਤਾਂ ਆਖ ਦਿੰਦੇ ਕਿ ਨਾਲ ਕੰਮ ਕਰਦੀ ਏ। ਪਰ ਜਦੋਂ ਇੱਕ ਦੋ ਵਾਰ ਘਰੇ ਬੈੱਡਰੂਮ ਤੱਕ ਆਣ ਅੱਪੜੀ ਤਾਂ ਫਿਰ ਮੈਥੋਂ ਰਿਹਾ ਨਹੀਂ ਗਿਆ। ਕਲੇਸ਼ ਪਾ ਧਰਿਆ। ਸਾਰੇ ਆਖਣ, ਇੱਥੇ ਸਭ ਕੁਝ ਤੇ ਆਮ ਜਿਹੀ ਗੱਲ ਏ। ਫਿਰ ਨਿੱਕੀ-ਨਿੱਕੀ ਗੱਲ ਤੋਂ ਪੈਂਦਾ ਕਲਾ-ਕਲੇਸ਼ ਨਿੱਤ ਦਾ ਵਰਤਾਰਾ ਜਿਹਾ ਬਣ ਗਿਆ।
ਪਹਿਲਾਂ ਪੁਲਿਸ ਅਤੇ ਫਿਰ ਅਦਾਲਤਾਂ ਤੇ ਹੋਰ ਵੀ ਬੜਾ ਕੁਝ। ਲੌਂਗ ਦੇ ਲਿਸ਼ਕਾਰੇ ਵਾਲਾ ਰਾਜ ਬੱਬਰ ਮੈਨੂੰ ਕਿਧਰੇ ਵੀ ਨਾ ਦਿਸਿਆ ਤੇ ਨਾ ਹੀ ਮੈਂ ਅਸਲ ਜ਼ਿੰਦਗੀ ਦੀ ਪ੍ਰੀਤੀ ਸਪਰੂ ਹੀ ਬਣ ਸਕੀ। ਉਸ ਦਿਨ ਤਲਾਕ ਦੀ ਸੁਣਵਾਈ ਵਾਲੀ ਆਖ਼ਰੀ ਤਰੀਕ ਸੀ। ਕੱਲੀ ਬੈਠੀ ਨੂੰ ਕਿੰਨੇ ਵਰ੍ਹੇ ਪਹਿਲਾਂ ਵਾਲਾ ਲੰਮੀ ਦਾੜ੍ਹੀ ਵਾਲਾ ਉਹੀ ਗੁਰਨੂਰ ਸਿੰਘ ਚੇਤੇ ਆ ਗਿਆ। ਪਤਾ ਨਹੀਂ ਕਿੱਧਰੇ ਹੋਵੇਗਾ ਹੁਣ। ਪਸੰਦ ਨਹੀਂ ਸੀ ਤਾਂ ਫਿਰ ਕੀ ਹੋਇਆ, ਘੱਟੋ-ਘੱਟ ਉਸ ਦੀਆਂ ਭਾਵਨਾਵਾਂ ਦਾ ਮਜ਼ਾਕ ਨਹੀਂ ਸੀ ਉਡਾਉਣਾ ਚਾਹੀਦਾ। ਇੰਨਾ ਉੱਚਾ ਨਹੀਂ ਸੀ ਉੱਡਣਾ ਚਾਹੀਦਾ। ਤਿੰਨਾਂ ਦਹਾਕਿਆਂ ਮਗਰੋਂ ਮੇਰੇ ਵਾਲੀ ਉਮਰ ਦੇ ਉਸੇ ਪੜਾਅ ਵਿੱਚ ਅੱਪੜ ਚੁੱਕੀ ਆਪਣੀ ਧੀ ਨੂੰ ਇੱਕੋ ਗੱਲ ਸਮਝਾਉਂਦੀ ਆਂ ਕਿ ਧੀਏ, ਕੁਝ ਪਲਾਂ ਦੀ ਬੱਲੇ-ਬੱਲੇ ਅਤੇ ਚਕਾਚੌਂਧ ਦੀ ਖਾਤਰ ਕਿਸੇ ਸਾਫ਼-ਦਿਲ ਗੁਰਨੂਰ ਸਿੰਘ ਨੂੰ ਪੈਸੇ ਵਾਲੀ ਤੱਕੜੀ ਵਿੱਚ ਨਾ ਤੋਲ ਬੈਠੀਂ। ਬੜੀ ਭਾਰੀ ਕੀਮਤ ਚੁਕਾਉਣੀ ਪੈਂਦੀ ਏ। ਸਾਰੀ ਉਮਰ ਇੱਕ ਐਸਾ ਜ਼ਹਿਰ ਪੀਣਾ ਪੈਂਦਾ ਏ, ਜਿਹੜਾ ਨਾ ਤੇ ਚੰਗੀ ਤਰ੍ਹਾਂ ਜਿਊਣ ਦਿੰਦਾ ਏ ਤੇ ਨਾ ਹੀ ਪੂਰੀ ਤਰ੍ਹਾਂ ਮਰਨ ਦਿੰਦਾ ਏ।